ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਚੰਗੀ ਖੁਸ਼ਖਬਰੀ ਸ਼ੇਅਰ ਕਰਨੀ ਹੈ, ਯਾਨੀ ਕਿ ਤੁਹਾਡੇ Canada ਦੇ ਲਈ ਜੇਕਰ ਤੁਸੀਂ ਫਾਈਲਿੰਗ ਕੀਤੀ ਹੈ ਜਾਂ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਜੇਕਰ ਤੁਸੀਂ ਫਾਈਲ ਲਗਾਈ ਹੈ, ਰਿਜ਼ਲਟ ਦਾ ਵੇਟ ਕਰ ਰਹੇ ਹੋ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ, ਕਿਉਂਕਿ Canada ਦੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਇੱਕ ਬਹੁਤ ਚੰਗੀ ਅਪਡੇਟ ਸਾਹਮਣੇ ਆਈ ਹੈ ਤੇ ਬਹੁਤ ਘੱਟ ਤੇ ਲਗਾਤਾਰ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਬੈਕਲੌਗ ਲਗਾਤਾਰ ਪਹਿਲਾਂ ਵਧਦਾ ਜਾ ਰਿਹਾ ਸੀ, ਉਹ ਲਗਾਤਾਰ ਘਟ ਰਿਹਾ ਹੈ ਤੇ ਇੱਕ ਮਿਲੀਅਨ ਤੋਂ ਨੀਚੇ ਹੈਗਾ ਹੈ। ਸੋ ਅੱਜ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਦੇ ਵਿੱਚ ਜਿਸ ਨੇ ਵੀ ਫਾਈਲ ਲਗਾਈ ਹੈ, ਉਹ ਇਹੀ ਵੇਟ ਕਰਦਾ ਹੈ ਕਿ ਭਾਈ ਮੇਰਾ ਰਿਜ਼ਲਟ ਕਦੋਂ ਆਏਗਾ। ਤੇ ਰਿਜ਼ਲਟ ਡਿਲੇ ਹੋਣ ਦਾ ਜਿਹੜਾ ਮੇਨ ਕਾਰਨ ਹੁੰਦਾ ਹੈ, ਉਹ ਹੁੰਦਾ ਬੈਕਲੌਗ, ਯਾਨੀ ਕਿਊ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਫਾਈਲਾਂ ਪਈਆਂ ਹੁੰਦੀਆਂ ਨੇ, ਤਾਂ ਕਰਕੇ ਰਿਜ਼ਲਟ ਲੇਟ ਆਉਂਦਾ ਹੈ। Canada dot C A ਤੇ ਵੀ ਲਗਾਤਾਰ ਪ੍ਰੋਸੈਸਿੰਗ ਟਾਈਮ ਡਿਕਰੀਜ਼ ਹੁੰਦਾ ਜਾ ਰਿਹਾ ਹੈ, ਪਰ ਹੁਣ ਤੁਹਾਡੇ ਨਾਲ ਇੱਕ ਰਿਪੋਰਟ ਸ਼ੇਅਰ ਕਰਨ ਜਾ ਰਿਹਾ ਹੈ ਜੋ ਮਾਰਚ ਦੇ ਵਿੱਚ ਪਬਲਿਕ ਕੀਤੀ ਗਈ ਹੈ, ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਇਸ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਬੈਕਲੌਗ ਨੂੰ ਲੈ ਕੇ ਅੰਕੜਾ ਆਇਆ ਹੈ, ਉਹ ਅੱਠ ਲੱਖ ਇੱਕੀ ਹਜ਼ਾਰ ਦੋ ਸੌ ਦਾ ਹੈ, ਜਿਹੜਾ ਕਿ ਪਿਛਲੇ ਮਹੀਨੇ ਯਾਨੀ ਕਿ ਜਨਵਰੀ ਦੀ ਗੱਲ ਕਰ ਲਈਏ, ਕਿਉਂਕਿ ਫਰਵਰੀ ਐਂਡ ਤੱਕ ਦਾ ਡੇਟਾ ਹੈ, ਜਨਵਰੀ ਦੇ ਵਿੱਚ ਬੈਕਲੌਗ ਅੱਠ ਲੱਖ ਬਾਨਵੇਂ ਹਜ਼ਾਰ ਤੇ ਸੌ ਸੀਗਾ। ਉਸ ਤੋਂ ਬਾਅਦ ਮੰਥਲੀ ਡ੍ਰੌਪ ਇਹਦੇ ਵਿੱਚ ਸੱਤ ਪੁਆਇੰਟ ਨੌਂ ਪੰਜ ਪਰਸੈਂਟ ਦਾ ਦੇਖਣ ਨੂੰ ਮਿਲਿਆ ਹੈ। ਉਸ ਤੋਂ ਬਾਅਦ ਇੱਕ ਸਭ ਤੋਂ ਵੱਡਾ ਜਿਹੜਾ ਕਹਿ ਸਕਦੇ ਆ ਕਿ ਸਭ ਤੋਂ ਚੰਗੀ ਗੱਲ ਕੀ ਹੈ ਕਿ ਪਿਛਲੇ ਤਿੰਨ ਮਹੀਨਿਆਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਲਗਾਤਾਰ ਇਹ ਤੀਜਾ ਮਹੀਨਾ ਹੈ ਜਿਹਦੇ ਵਿੱਚ ਬੈਕਲੌਗ ਜਿਹੜਾ ਉਹ ਅੰਡਰ ਇੱਕ ਮਿਲੀਅਨ ਮਾਰਕ ਹੈ, ਯਾਨੀ ਕਿ ਇੱਕ ਮਿਲੀਅਨ ਤੋਂ ਅੰਦਰ Canada ਦਾ ਬੈਕਲੌਗ ਹੈਗਾ, ਜਿਹੜਾ ਕਿ ਬਹੁਤ ਟਾਈਮ ਬਾਅਦ, ਮੇਰੇ ਹਿਸਾਬ ਦੇ ਨਾਲ ਕੋਵਿਡ ਤੋਂ ਪਹਿਲਾਂ ਕਦੇ ਇਦਾਂ ਦੀ ਸਿਚੁਏਸ਼ਨ ਹੋਏਗੀ, ਉਸ ਤੋਂ ਬਾਅਦ ਇਹ ਸਿਚੁਏਸ਼ਨ ਕਦੇ ਨਹੀਂ ਆਈ। ਲਗਾਤਾਰ ਬੈਕਲੌਗ Canada ਦਾ ਬਹੁਤ ਵੱਡੇ ਲੈਵਲ ਤੇ ਹੁੰਦਾ ਸੀਗਾ। ਉਸ ਤੋਂ ਬਾਅਦ ਰਿਕਾਰਡ ਨੰਬਰ ਆਫ ਫਾਈਲਸ ਜਿਹੜੀਆਂ ਨੇ ਉਹ ਅੰਡਰ ਜਿਹੜੇ ਕਹਿ ਸਕਦੇ ਆ ਕਿ ਉਹਨਾਂ ਦੀ ਪਾਲਿਸੀ ਹੈ ਪ੍ਰੋਸੈਸਿੰਗ ਟਾਈਮ ਦੀ, ਉਹਦੇ ਅੰਡਰ ਅੰਡਰ ਪ੍ਰੋਸੈਸਿੰਗ ਟਾਈਮ ਜਿਹੜਾ ਹੈ, ਉਹਨਾਂ ਨੇ ਸਟੈਂਡਰਡ ਪ੍ਰੋਸੈਸਿੰਗ ਟਾਈਮ ਜਿਹੜਾ ਹੈ ਉਹਦੇ ਵਿੱਚ ਪ੍ਰੋਸੈਸ ਹੋਈਆਂ ਨੇ, ਜਿਹਦੇ ਵਿੱਚ ਟੋਟਲ ਐਪਲੀਕੇਸ਼ਨ ਜਿਹੜੀਆਂ ਨੇ ਉਹ ਵੀਹ ਲੱਖ ਉਨੱਤੀ ਹਜ਼ਾਰ ਚਾਰ ਸੌ ਐਪਲੀਕੇਸ਼ਨ ਜਿਹੜੀਆਂ ਨੇ ਉਹ ਟੋਟਲ ਐਪਲੀਕੇਸ਼ਨ ਲੱਗੀਆਂ।
ਫਰਵਰੀ ਦੇ ਐਂਡ ਤੱਕ, ਯਾਨੀ ਕਿ ਫੈਬ ਦੋ ਹਜ਼ਾਰ ਪੱਚੀ ਤੱਕ, ਤੇ ਉਸ ਦੇ ਵਿੱਚ ਬਾਰਾਂ ਲੱਖ ਅੱਠ ਹਜ਼ਾਰ ਦੋ ਸੌ ਐਪਲੀਕੇਸ਼ਨ ਇਦਾਂ ਦੀਆਂ ਸੀਗੀਆਂ ਜਿਹੜੀਆਂ ਵਿਦਇਨ ਸਟੈਂਡਰਡ ਟਾਈਮ ਪੀਰੀਅਡ ਦੇ ਵਿੱਚ ਮੁਕੰਮਲ ਹੋਈਆਂ, ਯਾਨੀ ਕਿ ਉਹਨਾਂ ਦਾ ਰਿਜ਼ਲਟ ਆਇਆ। ਯਾਨੀ ਕਿ ਟੋਟਲ ਐਪਲੀਕੇਸ਼ਨ ਚੋਂ ਅੱਧਿਓਂ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਨੇ ਵਿਦਇਨ ਸਟੈਂਡਰਡ ਟਾਈਮ ਦੇ ਵਿੱਚ ਪ੍ਰੋਸੀਡ ਹੋਈਆਂ ਨੇ। ਯਾਨੀ ਕਿ ਜੇਕਰ ਓਵਰਆਲ ਦੀ ਗੱਲ ਕੀਤੀ ਜਾਵੇ ਤੇ ਤਕਰੀਬਨ ਮੇਰੇ ਹਿਸਾਬ ਦੇ ਨਾਲ ਪੰਜਾਹ ਪਰਸੈਂਟ ਤੋਂ ਉੱਪਰ, ਤਕਰੀਬਨ ਸਤਵੰਜਾ ਪਰਸੈਂਟ ਦੇ ਆਲੇ ਦੁਆਲੇ ਦਾ ਇਹ ਅੰਕੜਾ ਬਣਦਾ ਹੈਗਾ। ਐਕਸਪ੍ਰੈਸ ਐਂਟਰੀ ਦਾ ਜਿਹੜਾ ਰਿਜ਼ਲਟ ਹੈ, ਉਹ ਵਿਦਇਨ ਛੇ ਮੰਥ ਜਿਹੜਾ ਉਹ ਐਕਸਪੈਕਟ ਜਿਹੜਾ ਹੁਣ ਕਰ ਸਕਦੇ ਆ। ਉਸ ਤੋਂ ਇਲਾਵਾ ਜਿਹੜੀ ਫੈਮਿਲੀ ਸਪਾਂਸਰਸ਼ਿਪ ਐਪਲੀਕੇਸ਼ਨ ਹੁੰਦੀ ਹੈ, ਉਹਨਾਂ ਨੂੰ ਐਕਸਪੈਕਟ ਕੀਤਾ ਜਾ ਰਿਹਾ, ਉਮੀਦ ਕੀਤੀ ਜਾ ਰਹੀ ਕਿ ਬਾਰਾਂ ਮਹੀਨਿਆਂ ਦੇ ਅੰਦਰ ਤੁਹਾਡਾ ਰਿਜ਼ਲਟ ਆ ਜਾਵੇਗਾ, ਤੇ ਜੇਕਰ ਤੁਸੀਂ ਇਹ ਇਸ ਟਾਈਮ ਤੋਂ ਜ਼ਿਆਦਾ ਟਾਈਮ ਲੱਗ ਰਿਹਾ ਹੈ ਤੇ ਉਹ ਤੁਹਾਡਾ ਫਿਰ ਐਪਲੀਕੇਸ਼ਨ ਜਿਹੜਾ ਹੈ ਉਹ ਬੈਕਲੌਗ ਨੂੰ ਜੁਆਇਨ ਕਰ ਚੁੱਕਾ ਹੈ, ਯਾਨੀ ਕਿ ਤੁਹਾਡੀ ਐਪਲੀਕੇਸ਼ਨ ਜਿਹੜੀ ਉਹ ਬੈਕਲੌਗ ਦਾ ਪਾਰਟ ਬਣ ਗਈ ਜੇਕਰ ਇਸ ਤੋਂ ਵੱਧ ਟਾਈਮ ਲੱਗ ਰਿਹਾ ਹੈ। I R C C ਨੇ ਕਿਹਾ ਕਿ ਅੱਸੀ ਪਰਸੈਂਟ ਦਾ ਉਹਨਾਂ ਦਾ ਟਾਰਗੇਟ ਹੈ ਕਿ ਉਹ ਵਿਦਇਨ ਸਟੈਂਡਰਡ ਟਾਈਮ ਪੀਰੀਅਡ ਦੇ ਵਿੱਚ ਅੱਸੀ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਨੇ ਉਹ ਚਾਹੁੰਦੇ ਨੇ ਕਿ ਇੰਨੀਆਂ ਐਪਲੀਕੇਸ਼ਨ ਦੇ ਰਿਜ਼ਲਟ ਆਉਣ। ਵੀਹ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਨੇ ਉਹ ਡਿਲੇ ਹੋ ਸਕਦੀਆਂ ਨੇ ਜਿਹੜਾ ਵੀ ਪ੍ਰੋਸੈਸਿੰਗ ਟਾਈਮ ਦਿੱਤਾ ਹੋਵੇ। ਜੇਕਰ ਪਿਛਲੇ ਛੇ ਮਹੀਨਿਆਂ ਦੇ ਪ੍ਰੋਸੈਸਿੰਗ ਟਾਈਮ ਦੇ ਉੱਤੇ ਜਾਈਏ, ਸਤੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੇ ਫਰਵਰੀ ਦੋ ਹਜ਼ਾਰ ਪੱਚੀ ਤੱਕ, ਤਾਂ ਇੱਕ ਬਹੁਤ ਵੱਡਾ ਡਰਾਮੈਟਿਕ ਚੇਂਜ। ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਦਸ ਲੱਖ ਸਤਾਨਵੇਂ ਹਜ਼ਾਰ ਐਪਲੀਕੇਸ਼ਨ ਜਿਹੜੀਆਂ ਸੀ ਬੈਕਲੌਗ ਦੇ ਵਿੱਚ ਸੀ, ਯਾਨੀ ਇੱਕ ਮਿਲੀਅਨ ਤੋਂ ਜ਼ਿਆਦਾ। ਉਸ ਤੋਂ ਬਾਅਦ ਇਹ ਅੰਕੜਾ ਤਕਰੀਬਨ ਇੱਕ ਪੁਆਇੰਟ ਸੱਤ ਤਿੰਨ ਪਰਸੈਂਟ ਵਧਿਆ ਅਕਤੂਬਰ ਦੇ ਵਿੱਚ ਤੇ ਇੱਕ ਮਿਲੀਅਨ ਛਪੰਜਾ ਹਜ਼ਾਰ ਤੇ ਸੌ ਐਪਲੀਕੇਸ਼ਨ ਜਿਹੜੀਆਂ ਨੇ ਉਹ ਬੈਕਲੌਗ ਦਾ ਪਾਰਟ ਬਣੀਆਂ। ਫਿਰ ਤਿੰਨ ਪੁਆਇੰਟ ਤਿਹੱਤਰ ਫੀਸਦੀ ਜਿਹੜਾ ਡਿਕਰੀਜ਼ ਹੋਇਆ ਬੈਕਲੌਗ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਮਿਲੀਅਨ ਛੇ ਹਜ਼ਾਰ ਪੰਜ ਸੌ ਰਹਿ ਗਿਆ। ਫਿਰ ਚਾਰ ਪੁਆਇੰਟ ਸੱਤਰ ਪਰਸੈਂਟ ਡਿਕਰੀਜ਼ ਹੋਇਆ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਇੱਕ ਮਿਲੀਅਨ ਤੋਂ ਹੇਠਾਂ ਆ ਗਿਆ, ਨੌਂ ਲੱਖ ਬਿਆਲੀ ਹਜ਼ਾਰ ਤਿੰਨ ਸੌ ਹੋ ਗਿਆ, ਛੇ ਪੁਆਇੰਟ ਅਠੱਤੀ ਪਰਸੈਂਟ ਜਿਹੜਾ ਉਹ ਡਿਕਰੀਜ਼ ਹੋਇਆ। ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਅੱਠ ਲੱਖ ਬਾਨਵੇਂ ਹਜ਼ਾਰ ਸੌ ਰਹਿ ਗਿਆ। ਫਿਰ ਇਹ ਡਿਕਰੀਜ਼ ਹੋਇਆ ਦਸੰਬਰ ਨਾਲੋਂ ਪੰਜ ਪੁਆਇੰਟ ਤੇਤੀ ਪਰਸੈਂਟ। ਫਿਰ ਫੈਬ ਦੇ ਵਿੱਚ ਇਹ ਅੰਕੜਾ ਜਿਹੜਾ ਉਹ ਅੱਠ ਲੱਖ ਇੱਕੀ ਹਜ਼ਾਰ ਦੋ ਸੌ ਰਹਿ ਗਿਆ, ਜਿਹੜਾ ਕਿ ਜੇਕਰ ਇਹਦੀ ਜਨਵਰੀ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਤਕਰੀਬਨ ਅੱਠ ਪਰਸੈਂਟ ਯਾਨੀ ਸੱਤ ਸੱਤ ਪੁਆਇੰਟ ਪਚਾਨਵੇਂ ਫੀਸਦੀ ਜਿਹੜਾ ਉਹ ਹੋਰ ਡਿਕਰੀਜ਼ ਹੋ ਗਿਆ। ਉਹਤੋਂ ਬਾਅਦ ਪਰਮਾਨੈਂਟ ਐਪਲੀਕੇਸ਼ਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਟੋਟਲ ਅੱਠ ਲੱਖ ਬਿਆਲੀ ਹਜ਼ਾਰ ਛੇ ਸੌ ਪਰਮਾਨੈਂਟ ਰੈਜ਼ੀਡੈਂਸ ਐਪਲੀਕੇਸ਼ਨ ਜਿਹੜੇ ਨੇ ਉਹ ਇਨਵੈਂਟਰੀ ਦੇ ਵਿੱਚ ਫਰਵਰੀ ਐਂਡ ਤੱਕ ਸੀਗੇ, ਤੇ ਇਹਦੇ ਵਿੱਚ ਜਿਹੜੀਆਂ ਪੀਐਨਪੀ ਜਾਂ ਫੈਮਿਲੀ ਸਪਾਂਸਰਸ਼ਿਪ ਜਾਂ ਐਕਸਪ੍ਰੈਸ ਐਂਟਰੀ ਵਾਲੀਆਂ ਪ੍ਰੋਫਾਈਲ ਇਨਕਲੂਡਡ ਨੇ। ਇਹਦੇ ਵਿੱਚੋਂ ਚਾਰ ਲੱਖ ਅਠੱਤਰ ਹਜ਼ਾਰ ਛੇ ਸੌ ਯਾਨੀ ਸਤਵੰਜਾ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਉਹ ਵਿਦਇਨ ਸਟੈਂਡਰਡ ਟਾਈਮ ਪੀਰੀਅਡ ਦੇ ਵਿੱਚ ਪ੍ਰੋਸੈਸ ਹੋਈਆਂ ਤੇ ਤਿੰਨ ਲੱਖ ਚੌਂਹਠ ਹਜ਼ਾਰ ਐਪਲੀਕੇਸ਼ਨ ਜਿਹੜੀਆਂ ਉਹ ਬੈਕਲੌਗ ਦਾ ਪਾਰਟ ਬਣੀਆਂ ਨੇ, ਸਤਵੰਜਾ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਉਹ ਵਿਦਇਨ ਸਟੈਂਡਰਡ ਟਾਈਮ ਸੀਗੀਆਂ।
ਉਹ ਤੋਂ ਬਾਅਦ ਆਪਾਂ ਆ ਜਾਂਦੇ ਆ, I R C C does not give expected number of stream। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਅ, ਕਿਸੇ ਵੀ ਸਟਰੀਮ, ਜਿਸ ਤਰ੍ਹਾਂ ਕਿ Express Entry, family sponsorship, specific stream ਦੇ ਵਿੱਚ ਕਿੰਨੇ ਕਿੰਨੀਆਂ ਐਪਲੀਕੇਸ਼ਨ ਜਿਹੜੀਆਂ ਬੈਕਲੌਗ ਦੇ ਵਿੱਚ, ਪਰ ਇਹ ਗੱਲ ਕੀਤੀ ਗਈ ਕਿ ਪੱਚੀ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਨੇ ਐਕਸਪ੍ਰੈਸ ਐਂਟਰੀ ਦੀਆਂ ਨੇ ਜਿਹੜੀਆਂ ਬੈਕਲੌਗ ਦੇ ਵਿੱਚ ਹੈ, ਜਿਹੜੀਆਂ ਕਿ ਅ, ਵੀਹ ਪਰਸੈਂਟ ਉਹਨਾਂ ਥ੍ਰੈਸ਼ੋਲਡ ਹੈ ਉਦੋਂ ਜ਼ਿਆਦਾ ਨੇ। ਉਸ ਤੋਂ ਬਾਅਦ ਐਕਸਪ੍ਰੈਸ ਐਂਟਰੀ ਅਲਾਈਨ ਪੀਐਨਪੀ ਵਾਲੀਆਂ ਛੱਤੀ ਪਰਸੈਂਟ ਐਪਲੀਕੇਸ਼ਨ ਨੇ ਫਰਵਰੀ ਦੇ ਐਂਡ ਤੱਕ, ਤੇ ਜਿਹੜੀਆਂ ਕਿ ਉਹਨਾਂ ਦਾ ਉਸ ਤੋਂ ਇਲਾਵਾ ਫੈਮਿਲੀ ਸਪਾਂਸਰਸ਼ਿਪ ਵਾਲੀਆਂ ਐਪਲੀਕੇਸ਼ਨ ਜਿਹੜੀਆਂ ਉਹ ਚੌਦਾਂ ਪਰਸੈਂਟ ਜਿਹੜੀਆਂ ਨੇ, ਪੰਦਰਾਂ ਪਰਸੈਂਟ ਤੋਂ ਘੱਟ ਕੇ ਚੌਦਾਂ ਪਰਸੈਂਟ ਰਹਿ ਗਈਆਂ ਨੇ ਬੈਕਲੌਗ ਦਾ ਪਾਰਟ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਟੈਂਪਰੇਰੀ ਰੈਜ਼ੀਡੈਂਸ ਦੇ ਉੱਤੇ ਆ ਜਾਂਦੇ ਆ। ਇਹਦੇ ਵਿੱਚ ਬੈਕਲੌਗ ਜਿਹੜਾ ਉਹ ਚਾਰ ਲੱਖ ਚੌਦਾਂ ਹਜ਼ਾਰ ਪੰਜ ਸੌ ਐਪਲੀਕੇਸ਼ਨ ਦਾ ਹੈ। ਨੌਂ ਲੱਖ ਸੰਤਾਲੀ ਹਜ਼ਾਰ ਦੋ ਸੌ ਟੋਟਲ ਐਪਲੀਕੇਸ਼ਨ ਜਿਹੜੀਆਂ ਨੇ ਉਹ ਲੱਗੀਆਂ ਨੇ। ਪੰਜਾਹ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਨੇ ਉਹ with in standard time period ਦੇ ਵਿੱਚ ਪ੍ਰੋਸੈਸ ਹੋ ਰਹੀਆਂ ਨੇ, ਯਾਨੀ ਕਿ ਉਧਰ ਛਪੰਜਾ ਹੋ ਰਹੀਆਂ, ਇੱਧਰ ਸਤਵੰਜਾ ਹੋ ਰਹੀਆਂ। ਪੈਂਹਠ ਪਰਸੈਂਟ ਤੋਂ ਘੱਟ ਐਪਲੀਕੇਸ਼ਨ Visitor Visa ਦੀਆਂ ਨੇ ਜਿਹੜੀਆਂ ਬੈਕਲੌਗ ਦੇ ਵਿੱਚ ਹੈ, ਤੇ ਉਸ ਤੋਂ ਇਲਾਵਾ ਪੰਤਾਲੀ ਪਰਸੈਂਟ ਤੋਂ ਘੱਟ ਐਪਲੀਕੇਸ਼ਨ ਸਟੱਡੀ ਪਰਮਿਟ ਦੀਆਂ ਨੇ ਜਿਹੜੀਆਂ ਕਿ ਬੈਕਲੌਗ ਦਾ ਪਾਰਟ ਨੇ। ਉਸ ਤੋਂ ਇਲਾਵਾ ਵਰਕ ਪਰਮਿਟ ਦਾ ਬਹੁਤ ਲੋਐਸਟ, ਯਾਨੀ ਚੌਂਤੀ ਪਰਸੈਂਟ ਐਪਲੀਕੇਸ਼ਨ ਨੇ ਜਿਹੜੀਆਂ ਬੈਕਲੌਗ ਦੀਆਂ, ਉਹ ਬੈਕਲੌਗ ਦਾ ਪਾਰਟ ਨੇ ਵਰਕ ਪਰਮਿਟ ਦੀਆਂ। ਸੋ ਇਹ ਬੈਕਲੌਗ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਸੀਗੀ ਤੇ ਗੁੱਡ ਨਿਊਜ਼ ਇਸ ਕਰਕੇ ਆ ਕਿ ਜਿਹੜਾ ਅ, ਲਗਾਤਾਰ ਬੈਕਲੌਗ ਡਿਕਰੀਜ਼ ਹੋ ਰਿਹਾ, ਉਹਦੇ ਨਾਲ ਤੁਹਾਡਾ ਐਪਲੀਕੇਸ਼ਨ ਜਿਹੜਾ ਉਹ ਜਲਦੀ ਪ੍ਰੋਸੈਸ ਹੋਵੇਗਾ, ਤੁਹਾਡਾ ਰਿਜ਼ਲਟ ਆਉਣ ਦੇ ਜਲਦੀ ਚਾਂਸਸ ਹੈਗੇ। ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਵਾਰੀ Visitor Visa ਦਾ ਰਿਜ਼ਲਟ ਵੀ ਪੱਚੀ ਦਿਨ ਜਾਂ ਤੀਹ ਦਿਨ ਜਾਂ ਮਹੀਨੇ ਡੇਢ ਮਹੀਨੇ ਚ ਵੀ ਆਉਂਦਾ ਦੇਖਣ ਨੂੰ ਮਿਲਿਆ ਹੈਗਾ। ਹਾਲਾਂਕਿ ਸੌ ਦਿਨ ਦੇ ਤਕਰੀਬਨ ਜਿਹੜਾ ਉਹ canada dot C A ਦੇ ਹਿਸਾਬ ਦੇ ਨਾਲ ਟਾਈਮ ਪੀਰੀਅਡ ਚੱਲ ਰਿਹਾ ਹੈ, ਪਰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ ਕਿ ਕਈ ਰਿਜ਼ਲਟ ਜਿਹੜੇ ਉਹ ਬਹੁਤ ਫਾਸਟ ਆ ਰਹੇ ਨੇ ਤੇ ਕੁਝ ਐਪਲੀਕੇਸ਼ਨ ਜਿਹੜੀਆਂ ਉਹ ਬੈਕਲੌਗ ਦਾ ਪਾਰਟ ਬਣ ਰਹੀਆਂ ਨੇ। ਉਮੀਦ ਕਰਦਾ ਵਲੌਗ ਪਸੰਦ ਆਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ, ਇਹਨੂੰ ਵੱਧ ਤੋਂ ਵੱਧ ਸਰਕੂਲੇਟ ਕਰੋ। ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕਿ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।